ਖਬਰ ਵੀ ਗਰਮ ਹੈ ਤੇ ਸੁਰਖੀਆਂ ਵੀ ਖੂਬ ਨੇ, ਵੈਬਸਾਈਟਾਂ ਤੇ ਵੀ ਤੇ ਚੈਨਲਾਂ ਤੇ ਵੀ, ਤੇ ਪਰ ਅਸਲੀਅਤ ਕੀ ਹੈ ਉਹ ਅਜੇ ਭੇਦ ਹੈ। ਖਬਰ ਜਿਹੜੀ ਗਰਮ ਹੈ ਉਹ ਹੈ ਕਿ ਮੈਂਬਰ ਪਾਰਲੀਮੈਂਟ, ਤਰਨਤਾਰਨ ਤੋਂ ਮੈਂਬਰ ਪਾਰਲੀਮੈਂਟ ਤੇ waris punjab de ਪਾਰਟੀ ਦੇ ਜਿਹੜੇ ਨੇਤਾ ਨੇ amritpal singh, ਉਹਦੀ ਉਹਦੇ ਤੇ ਲੱਗਿਆ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ NSA, ਕੀ ਉਹ ਖਤਮ ਹੋਏਗਾ ਕਿ ਨਹੀਂ? ਚਰਚਾ ਤੇ ਖਬਰਾਂ ਇਹ ਨੇ ਕਿ Punjab Police ਦੀ ਇੱਕ ਪਾਰਟੀ Dibrugarh jail ਚਲੀ ਗਈ ਹੈ, ਰਵਾਨਾ ਹੋ ਗਈ ਹੈ ਉਹਨੂੰ ਲੈਣ ਵਾਸਤੇ, ਜਾਂ ਉਹ ਰਵਾਨਾ ਹੋ ਗਈ ਹੈ ਤੇ ਉਹਦੇ ਨਾਲ ਬਹੁਤ ਸਾਰੇ ਥਾਵਾਂ ਤੇ ਇਹੀ ਚੱਲਿਆ ਕਿ ਉਹਨੂੰ ਲੈਣ ਗਏ ਨੇ ਉਹ, ਕਿ ਬਾਈ ਅਪ੍ਰੈਲ ਜਿਹੜੇ ਤੇਈ ਨੂੰ ਉਹਦੀ ਖਤਮ ਹੋ ਰਹੀ ਹੈ ਟਰਮ NSA ਦੀ। ਦੋ ਸਾਲ ਹੋ ਗਏ, ਦੋ ਸਾਲ ਪਹਿਲਾਂ ਉਹਨਾਂ ਨੂੰ NSA ਲੱਗਿਆ ਸੀ ਤੇ ਟਰਮ ਖਤਮ ਹੋ ਰਹੀ ਹੈ, ਤੇ ਕਿਉਂਕਿ ਬਾਕੀ ਉਹਦੇ ਸਾਥੀ ਸਾਰੇ ਨੇ ਉਹਨਾਂ ਦੀ NSA ਖਤਮ ਹੋ ਚੁੱਕੀ ਤੇ ਉਹ ਪੰਜਾਬ ਲਿਆਂਦੇ ਜਾ ਚੁੱਕੇ ਆ। ਤੇ ਸਵਾਲ ਇਹ ਖੜਾ ਹੈਗਾ ਕਿ ਕੀ amritpal singh ਤੇ NSA ਦੀ ਜਿਹੜੀ ਮਿਆਦ ਹੈ ਉਹ ਹੋਰ ਵਧਾਈ ਜਾਏਗੀ? ਸਾਲ ਸਾਲ ਦੀ ਮਿਆਦ ਵਧਾਈ ਜਾਂਦੀ ਹੈ। ਤੇ ਖਬਰਾਂ ਤਾਂ ਇਹ ਚੱਲ ਗਈਆਂ ਕਿ ਉਹਨੂੰ ਲਿਆਂਦਾ ਜਾ ਰਿਹਾ, ਪੁਲਿਸ ਪਾਰਟੀ ਚਲੀ ਗਈ, ਪੁਲਿਸ ਪਾਰਟੀ ਗਈ ਹੈ, ਇਹਦੀ ਅਸੀਂ ਵੀ ਪੁਸ਼ਟੀ ਕਰਦੇ, ਸਾਨੂੰ ਵੀ ਪਤਾ ਹੈ, ਸਾਰੇ ਜਿਹੜੇ ਜਾਣਕਾਰ ਸੂਤਰ ਨੇ, ਇੱਥੋਂ ਤੱਕ ਕਿ ਮੇਰੇ ਕੋਲੇ ਉਹਨਾਂ ਦੀ ਲਿਸਟ ਵੀ ਹੈਗੀ ਹੈ, ਡੀਐਸਪੀ ਦਾ ਨਾਮ ਵੀ ਹੈਗਾ, ਕੌਣ ਗਿਆ, ਪਾਰਟੀ ਗਈ ਹੈ, ਗਈ ਹੈ। ਪਰ ਉਹ ਪਾਰਟੀ ਕੀ ਉਹਨਾਂ ਨੂੰ ਲੈ ਕੇ ਆਏਗੀ ਤੇ ਕਿਸ ਪਰਪਜ਼ ਲਈ ਗਈ ਹੈ, ਇਹ ਅਜੇ ਸਵਾਲ ਬੜਾ ਵੱਡਾ ਖੜਾ ਹੈ। ਤੇ NSA ਵੀ ਹਟੇਗਾ ਕਿ ਨਹੀਂ, ਇਹਦੀ ਅਜੇ ਤੱਕ ਨਾ ਤਾਂ ਸਰਕਾਰ ਨੇ ਕੋਈ ਇਸ ਪਾਸੇ ਪੁਸ਼ਟੀ ਕੀਤੀ ਹੈ ਵੀ ਹਟੇਗਾ, ਤੇ ਨਾ ਸਰਕਾਰ ਨੇ ਇਸ ਪਾਸੇ ਕਿਹਾ ਵੀ ਨਹੀਂ ਹਟੇਗਾ, ਮਤਲਬ ਐਕਸਟੈਂਡ ਹੋਏਗਾ। ਅਜੇ ਤੱਕ ਅੰਤਮ ਫੈਸਲਾ ਕੋਈ ਸਾਹਮਣੇ ਨਹੀਂ ਆਇਆ। ਜੋ ਸਾਡੀ ਜਾਣਕਾਰੀ ਹੈ, ਸੰਭਾਵਨਾ ਇਹ ਵੀ ਹੋ ਸਕਦੀ ਹੈ ਵੀ ਵੱਧ ਵੀ ਸਕਦਾ ਹੈ, ਪਰ ਅਜੇ ਅੰਤਮ ਫੈਸਲਾ ਸਾਹਮਣੇ ਨਹੀਂ ਆਇਆ, ਕਿਉਂਕਿ ਬਹੁਤ ਸਾਰੇ ਐਸਪੈਕਟ ਨੇ ਇਹਦੇ। ਇਹਦੇ 'ਚ ਸੈਂਟਰਲ ਗਵਰਨਮੈਂਟ ਦਾ, ਮੋਦੀ ਸਰਕਾਰ ਦਾ ਵੀ, ਉਹਦੀ ਵੀ ਰਾਏ ਵਿੱਚ ਸ਼ਾਮਲ ਹੁੰਦੀ ਹੈ NSA ਜਦੋਂ ਲੱਗਦਾ ਕਿਸੇ ਤੇ, ਖਾਸ ਕਰ ਜਦੋਂ ਪੰਜਾਬ ਤੋਂ ਬਾਹਰ ਦੀ ਕਿਸੇ ਜੇਲ੍ਹ 'ਚ ਕੋਈ ਬੰਦਾ ਹੋਵੇ ਤਾਂ ਉਹਦੇ ਨਾਲ ਵੀ ਰਿਲੇਟਡ ਹੁੰਦਾ। ਸੋ ਇਹ ਇਹਦੇ ਫਿਰ ਪੰਜਾਬ ਸਰਕਾਰ ਦੇ ਆਪਣਾ ਹੋਮ ਡਿਪਾਰਟਮੈਂਟ ਦਾ, ਏਜੰਸੀਆਂ ਦਾ, ਤੇ ਇਹ ਜਿਹੜਾ ਕੰਟੈਕਸਟ ਹੈ ਇਸ ਵੇਲੇ, ਕੰਟੈਕਸਟ ਇਸ ਵੇਲੇ ਇਹ ਹੈ ਕਿ ਅੰਮ੍ਰਿਤਪਾਲ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਐਲਾਨ ਕਰ ਚੁੱਕੇ ਨੇ ਆਪਣੀ ਨਵੀਂ ਪਾਰਟੀ ਦਾ, ਮੈਂਬਰਸ਼ਿਪ ਕਰ ਰਹੇ ਨੇ ਤੇ ਇੱਥੋਂ ਤੱਕ ਐਲਾਨ ਕਰ ਚੁੱਕੇ ਨੇ ਤਲਵੰਡੀ ਸਾਬੋ ਦੇ ਵਿੱਚ ਸਰਬਜੀਤ ਸਿੰਘ ਜਿਹੜੇ ਕਿ ਐਮਪੀ ਨੇ ਫਰੀਦਕੋਟ ਤੋਂ, ਕਿ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਦੋ ਹਜ਼ਾਰ ਸਤਾਈ 'ਚ ਚੋਣਾਂ ਜਿੱਤ ਕੇ ਸੀਐਮ ਬਣਾਵਾਂਗੇ ਪੰਜਾਬ ਦਾ, ਸੱਤਰ ਸੀਟਾਂ ਜਿੱਤਾਂਗੇ। ਤੇ ਇਕੱਠ ਵੀ ਠੀਕ ਸੀਗਾ ਉੱਥੇ ਉਹਨਾਂ ਦਾ, ਇਕੱਠ ਵੀ ਸੀਗਾ, ਫੋਲੋਇੰਗ ਵੀ ਹੈਗੀ ਉਹਨਾਂ ਦੀ। ਤਰਨਤਾਰਨ 'ਚ ਤਾਂ ਰਿਕਾਰਡ ਵੋਟਾਂ ਨਹੀਂ ਜਿੱਤੇ ਉਹ। ਸੋ ਇਹ ਕੰਟੈਕਸਟ ਹੈ ਇੱਕ ਤਾਂ ਕਿ ਉਹਨਾਂ ਨੇ ਪਾਰਟੀ ਦਾ ਐਲਾਨ ਕਰਤਾ, ਪਾਰਟੀ ਦੀ ਮੈਂਬਰਸ਼ਿਪ ਸ਼ੁਰੂ ਕਰ ਲਈ ਹੈ, ਤੇ ਦੂਜੇ ਪਾਸੇ ਉਸ ਦੌਰ 'ਚ ਉਸ ਦੌਰ 'ਚ ਜਦੋਂ ਕਿ ਦੂਸਰੇ ਜਿਹੜਾ Akali Dal ਹੈ ਉਹ ਡਾਊਨ ਹੈ, Akali Dal ਜਿਹੜਾ ਖੰਡਾਹ 'ਚ ਹੈ ਜਾਂ ਐਂ ਕਹ ਲਓ ਕਿ ਉਹ ਉਹ ਧੜਿਆਂ 'ਚ ਵੰਡਿਆ ਹੋਇਆ, ਤੇ ਉਸ ਦੌਰ 'ਚ ਉਹ ਇੱਕ ਪਾਰਟ ਵਜੂਦ 'ਚ ਆ ਗਿਆ Akali Dal amritpal singh ਦੀ ਅਗਵਾਈ ਹੇਠਲਾ। ਤੇ ਇਹ ਵੀ ਸਵਾਲ ਹੈ ਕਿ ਜੇ ਉਹ ਬਾਹਰ ਆ ਜਾਂਦੇ ਜਾਂ NSA ਟੁੱਟ ਜਾਂਦਾ, ਪੰਜਾਬ 'ਚ ਆ ਜਾਂਦਾ, ਤੇ ਫਿਰ ਉਹਨੂੰ ਹੁਲਾਰਾ ਮਿਲੇਗਾ ਉਸ ਨੂੰ, ਉਹਨਾਂ ਦੀ ਪਾਰਟੀ ਨੂੰ, ਉਸ ਨੂੰ, ਉਹਨਾਂ ਦੇ ਜਿਹੜਾ ਉਹਨਾਂ ਦਾ ਧੜਾ ਹੈ ਉਸ ਨੂੰ। ਇਹ ਵੀ ਕੁਐਸਚਨ ਹੈ। ਉਧਰੋਂ ਲੁਧਿਆਣੇ ਦੀ ਜਿਹੜੀ ਜ਼ਿਮਨੀ ਚੋਣ ਹੋਣ ਵਾਲੀ ਹੈ, ਲੁਧਿਆਣੇ ਦੀ ਜ਼ਿਮਨੀ ਚੋਣ ਮਹੀਨੇ ਦੋ ਮਹੀਨੇ ਤੱਕ ਹੋਣੀ ਹੈ, ਉਹਦੇ ਨਾਲ ਸੰਬੰਧਿਤ ਵੀ ਹੈ। ਉਹ ਜਿਹੜੀ ਜਿਹੜੀ ਇਹ ਕਹਿ ਲਓ ਕਿ ਅਰਬਨ ਸੀਟ ਹੈ ਟੋਟਲ, ਉਹ ਅਰਬਨ ਸੀਟ ਹੈ ਜਾਂ ਉੱਥੇ ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਂ ਉਹਨਾਂ ਦੀ ਪਾਰਟੀ ਨੂੰ ਉਹ ਜਿਸ ਨਜ਼ਰੀਏ ਨਾਲ ਦੇਖਿਆ ਜਾਂਦਾ ਉਹ ਬਿਲਕੁਲ ਵੱਖਰਾ ਹੈ। ਜਿਸ ਨਜ਼ਰੀਏ ਨਾਲ ਉਦੋਂ ਦੇਖਿਆ ਗਿਆ ਸੀ ਵੀ ਉਹ ਡਰ ਪੈ ਗਿਆ ਸੀ ਲੋਕਾਂ 'ਚ ਵੀ ਜਿਵੇਂ ਕਿਤੇ ਮੁੜ ਕੇ Khalistan ਦੀ ਗੱਲ ਚੱਲ ਪਈ ਇੱਦਾਂ ਦਾ, ਉਹ ਉਹ ਵੀ ਇੱਕ ਐਸਪੈਕਟ ਹੈਗਾ ਵੀ ਉਹਦੇ ਤੇ ਕੀ ਅਸਰ ਪਏਗਾ। ਸੋ ਸਾਰੇ ਪਹਿਲੂਆਂ ਨੂੰ ਦੇਖ ਕੇ ਇਹ ਨਤੀਜਾ ਕੱਢਣਾ ਬੜਾ ਔਖਾ ਹੈ ਕਿ ਉਹਦਾ NSA ਜਿਹੜਾ ਉਹ ਖਤਮ ਹੋ ਜਾਏਗਾ। ਪਰ ਅਜੇ ਅੰਤਿਮ ਫੈਸਲਾ, ਅੰਤਿਮ ਨਿਰਣਾ ਮੈਂ ਅਸੀਂ ਕੋਸ਼ਿਸ਼ ਕੀਤੀ ਸਰਕਾਰੀ ਜਿਹੜੇ ਅਹੁਦਿਆਂ ਤੇ ਬੈਠੇ ਨੇ ਵੱਖ-ਵੱਖ ਥਾਵਾਂ ਤੇ, ਤੇ ਕਿਸੇ ਤੋਂ ਜਾਣਕਾਰੀ ਸਹੀ ਨਹੀਂ ਮਿਲੀ, ਪੁਸ਼ਟੀ ਨਹੀਂ ਹੋਈ ਵੀ ਕੀ NSA ਵਧੇਗਾ ਕਿ ਘਟੇਗਾ। ਪਰ ਬਹੁਤ ਹੀ ਮਤਲਬ ਫਿਰ ਵੀ ਸੰਭਾਵਨਾ ਮੈਨੂੰ ਇਹ ਲੱਗਦੀ ਹੈ ਕਿ ਹੋ ਸਕਦਾ ਕਿ ਵਧਾ ਦਿੱਤਾ ਜਾਵੇ, ਪਰ ਅੰਤਿਮ ਨਿਰਣਾ ਨਹੀਂ ਹੈ, ਪਰ ਸੰਭਾਵਨਾ ਇੱਕ ਹੈਗੀ ਹੈ ਇਹ। ਮਤਲਬ ਹੁਣ ਤੱਕ ਤਾਂ ਇਹੀ ਸੀ, ਥੋੜੇ ਦਿਨ ਪਹਿਲਾਂ ਤੱਕ ਤਾਂ ਇਹ ਐਂ ਕੱਲ੍ਹ ਤੋਂ ਐਂ ਲੱਗੀ ਸੀ ਵੀ ਬਸ ਉਹ ਖਤਮ ਹੋ ਰਿਹਾ, ਪਰ ਹੁਣ ਇਸ ਤਰ੍ਹਾਂ ਦੀਆਂ ਕਨਸੋਆਂ ਮਿਲ ਰਹੀਆਂ ਨੇ ਕਿ ਉਹ ਜ਼ਰੂਰੀ ਨਹੀਂ ਹੈ ਕਿ ਖਤਮ ਹੋਵੇ, ਉਹ ਵੱਧ ਵੀ ਸਕਦਾ, ਕਿਉਂਕਿ ਕੰਟੈਕਸਟ ਜਿਹੜਾ ਇਸ ਵੇਲੇ ਉਹਦਾ ਮਾਹੌਲ ਜਿਹੜਾ ਸਿਆਸੀ ਜਿਹੜੀ ਸਿਚੁਏਸ਼ਨ ਹੈ ਉਹ ਹੈ। ਉਸ ਦੌਰ 'ਚ ਖਾਸ ਕਰ ਜਦੋਂ ਉਹਦੇ ਗ੍ਰਨੇਡ ਧਮਾਕੇ ਹੋ ਰਹੇ ਨੇ ਪੰਜਾਬ ਦੇ ਵਿੱਚ, ਉਹ ਕੰਟਰੋਵਰਸੀ ਹੋ ਰਹੀ ਹੈ, ਲਾਅ ਐਂਡ ਆਰਡਰ ਤੇ ਫੋਕਸ ਹੋਇਆ ਹੋਇਆ ਇਸ ਵੇਲੇ ਪੰਜਾਬ ਦੇ ਵਿੱਚ। ਸਾਰੀ ਜਿਹੜੀ ਪ੍ਰਤਾਪ ਬਾਜਵੇ ਦਾ ਜਿਹੜਾ ਵਰਤਾਰਾ ਸੀ, ਉਹਦੇ ਨਾਲ ਲਾਅ ਐਂਡ ਆਰਡਰ ਤੇ ਫੋਕਸ ਹੋ ਗਿਆ ਸਾਰਾ ਤੇ ਬਾਕੀ ਓਵਰਸ਼ੈਡੋ ਕਰਕੇ। ਇਸ ਸਿਚੁਏਸ਼ਨ 'ਚ ਕੀ ਅੰਮ੍ਰਿਤਪਾਲ ਦਾ NSA ਕਦੇ ਇਹ ਸਿਚੁਏਸ਼ਨ ਵੀ ਰੋਲ ਪਲੇ ਕਰੇਗੀ ਸਰਕਾਰ ਦੇ ਅੰਤਮ ਫੈਸਲੇ 'ਚ। ਅਜੇ ਤੱਕ ਤਾਂ ਅਠਾਰਾਂ ਤਰੀਕ ਹੋਈ ਹੈ, ਅਜੇ ਦਿਨ ਹੈਗੇ ਨੇ। ਹੁਣ ਉਹ ਜਿਹੜੀ ਪੁਲਿਸ ਪਾਰਟੀ ਗਈ ਹੈ, ਕਿ ਉਹ ਉਹਨੂੰ ਲੈਣ ਗਈ ਹੈ ਜਾਂ ਉਹਨਾਂ ਦੇ ਡਾਕੂਮੈਂਟ ਦੇਣ ਗਈ ਹੈ ਉੱਥੇ, ਇਹ ਅਜੇ ਸਵਾਲ ਖੜਾ, ਦੇਖਣਾ। ਤੇ ਬਾਕੀ ਦੇਖਾਂਗੇ ਕਿ ਕੋਈ ਜਿਹੜਾ ਅੰਤਮ ਨਿਰਣਾ ਕੀ ਆਉਂਦਾ ਤੇ ਇਸ ਦਾ ਅਜੇ ਤੱਕ ਸਪਸ਼ਟ ਜਵਾਬ ਨਹੀਂ ਹੈ। ਇਸ ਦੇ ਬਾਵਜੂਦ ਕਿ ਸੰਭਾਵਨਾ ਵਧਣ ਦੀ ਹੈਗੀ ਹੈ।
ਇੱਕ ਸਰ, ਇੱਕ ਹੋਰ ਸਵਾਲ ਸੀਗਾ ਕਿ ਸਰਬਜੀਤ ਹੋਰਾਂ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਸੀਗਾ ਕਿ ਅੰਮ੍ਰਿਤਪਾਲ ਪੰਜਾਬ ਆਵੇਗਾ ਤੇ ਉਹਨੂੰ ਮੁੱਖ ਮੰਤਰੀ ਬਣਾਇਆ ਜਾਵੇਗਾ ਤੇ ਉਹ ਖਡੂਰ ਸਾਹਿਬ ਤੋਂ ਐਮਪੀ ਨੇ, ਤੇ ਫਿਰ ਉਹਦਾ ਕੀ ਸਾਰਾ ਕੁਝ ਹੋਏਗਾ, ਉਹਦੇ ਬਾਰੇ ਥੋੜਾ।
ਹੂੰ ਹੂੰ ਨਹੀਂ, ਉਹ ਦੇਖੋ, ਜਿਹੜੀ ਇਹ ਹੁੰਦੇ ਨਾ, ਉਹਨਾਂ ਨੇ ਤਲਵੰਡੀ ਸਾਬੋ ਇਹ ਬੋਲਦੇ, ਸਟੇਜ ਤੋਂ ਬੋਲਦੇ ਐਲਾਨ ਕੀਤੇ, ਆਪਾਂ ਉਹਦੀ ਵੀਡੀਓ ਵੀ ਪਾਈ ਸੀਗੀ। ਉਹਨਾਂ ਨੇ ਕਿਹਾ ਸੱਤਰ ਸੀਟਾਂ ਜਿੱਤਾਂਗੇ ਸੀ, ਹੁਣ ਅਸੀਂ ਇਹਨੂੰ ਅੰਮ੍ਰਿਤਪਾਲ ਬਣਾਵਾਂਗੇ ਦੋ ਹਜ਼ਾਰ ਸਤਾਈ ਚ। ਫਿਰ ਇੰਟਰਵਿਊ 'ਚ ਵੀ ਕਿਹਾ ਉਹਨੇ, ਉਹ ਕੋਈ ਬਾਰ ਨਹੀਂ ਹੁੰਦੀ ਕਿ ਜਿਹੜਾ ਐਮਪੀ ਹੈ ਉਹ ਵਿਧਾਨ ਸਭਾ ਦੀ ਚੋਣ ਲੜ ਸਕਦਾ, ਤੇ ਜੇ ਉਹ ਜਿੱਤ ਜੇ ਤਾਂ ਫਿਰ ਦੋਵਾਂ ਚੋਂ ਇੱਕ ਸੀਟ ਛੱਡਣੀ ਪੈਂਦੀ ਹੈ ਉਹਨੂੰ। ਤੇ ਜੇ ਫਰਜ਼ ਕਰੋ ਮਿਸਾਲ ਦੇ ਤੌਰ ਤੇ ਹੁਣ ਉਹਨੇ ਸੰਜੀਵ ਅਰੋੜਾ ਨੇ, ਰਾਜ ਸਭਾ ਮੈਂਬਰ ਨੇ, ਤੇ ਜੇ ਉਹ ਪਹਿਲਾਂ ਨਹੀਂ ਛੱਡਦੇ, ਆਪਣੀ ਚੋਣ ਤੋਂ ਪਹਿਲਾਂ ਅਸਤੀਫਾ ਨਹੀਂ ਦਿੰਦੇ, ਉਹ ਐਜ਼ ਰਾਜ ਸਭਾ ਮੈਂਬਰ ਹੀ ਚੋਣ ਲੜਨਗੇ। ਜੇ ਉਹ ਜਿੱਤ ਗਏ ਤਾਂ ਫਿਰ ਉਹਨਾਂ ਵਾਸਤੇ ਚੁਆਇਸ ਹੋਏਗੀ ਕਿ ਰਾਜ ਸਭਾ ਛੱਡਣੀ ਹੈ ਕਿ ਐਮਐਲਏਸ਼ਿਪ ਛੱਡਣੀ ਹੈ, ਐਮਐਲਏਸ਼ਿਪ ਲੈਣੀ ਹੈ ਕਿ ਰਾਜ ਸਭਾ ਰੱਖਣੀ ਹੈ। ਤਾਂ ਫਿਰ ਉਹਨੇ ਫਿਰ ਉਹਨਾਂ ਨੂੰ ਇੱਕ ਤੋਂ ਅਸਤੀਫਾ ਦੇਣਾ ਪੈਣਾ। ਸੋ ਇਸ ਕਰਕੇ ਉਹ ਕੋਈ ਬਾਰ ਨਹੀਂ ਹੈਗੀ ਕਿ ਜੇ ਉਹ ਫਰਜ਼ ਕਰੋ ਦੋ ਹਜ਼ਾਰ ਸਤਾਈ ਦੀ ਚੋਣ ਲੜਦੇ ਨੇ ਤਾਂ ਐਮਪੀਸ਼ਿਪ ਛੱਡਣੀ ਨਹੀਂ ਪੈਣੀ ਉਹਨਾਂ ਨੂੰ। ਜੇ ਉਹ ਬਾਹਰ ਆ ਜਾਂਦੇ ਨੇ ਤੇ ਉਹਨਾਂ ਦੀ ਤਾਂ ਪਾਰਲੀਮੈਂਟ ਜਿਹੜੀ ਜਿਹੜੀ ਗੈਰ ਹਾਜ਼ਰੀ ਸੀ ਉਹ ਵੀ ਛੋਟ ਦੇਤੀ ਉਹਨਾਂ ਨੇ, ਉਹਦਾ ਰੱਦ ਨਹੀਂ ਹੋਈ ਮੈਂਬਰਸ਼ਿਪ। ਸੋ ਇਸ ਕਰਕੇ ਇਸ ਇਸ ਇੱਕ ਜਿਹੜਾ ਇਹਦੀ ਪ੍ਰੋਵੀਜ਼ਨ ਹੈਗੀ ਹੈ ਸਾਡੇ ਸੰਵਿਧਾਨ 'ਚ ਕਿ ਚੋਣ ਲੜ ਸਕਦੇ ਨੇ, ਲੜਨ ਤੋਂ ਬਾਅਦ ਦੋ ਨਹੀਂ ਰੱਖ ਸਕਦੇ, ਫਿਰ ਉਹ ਇੱਕ ਛੱਡਣੀ ਪੈਣੀ ਹੈ। ਇਹ ਤਾਂ ਦੇਖੋ, ਮੁੱਖ ਮੰਤਰੀ ਬਾਰੇ ਤਾਂ ਇਹ ਵੀ ਹੈ ਕਿ ਕਿਸੇ ਨੂੰ ਵੀ ਛੇ ਮਹੀਨਿਆਂ ਲਈ ਤੁਸੀਂ ਮੁੱਖ ਮੰਤਰੀ ਬਣਾ ਸਕਦੇ ਹੋ, ਪਰ ਵਿਦਨ ਛੇ ਮੰਥ, ਛੇ ਮਹੀਨਿਆਂ ਤੋਂ ਬਾਅਦ ਬਾਅਦ ਤੁਹਾਨੂੰ ਉਹਨੂੰ ਇਲੈਕਸ਼ਨ ਲੜਨੀ ਤੇ ਐਮਐਲਏ ਬਣਨਾ ਜ਼ਰੂਰੀ ਹੈ। ਛੇ ਮਹੀਨੇ ਤੱਕ ਕਿਸੇ ਨੂੰ ਤੁਸੀਂ ਕਿਸੇ ਨਾਨ ਐਮਐਲਏ ਨੂੰ ਵੀ ਤੁਸੀਂ ਮੁੱਖ ਮੰਤਰੀ ਬਣਾ ਸਕਦੇ। ਦੇਖੋ, ਹਰਿਆਣੇ ਦੀ ਸਾਡੀ ਉਦਾਹਰਨ ਸਾਹਮਣੇ ਹੈ। ਨਾਇਬ ਸਿੰਘ ਸੈਣੀ ਨੂੰ ਐਮਪੀ ਸੀਗੇ, ਉਹਨਾਂ ਨੂੰ ਮੁੱਖ ਮੰਤਰੀ ਬਣਾਤਾ ਸੀ, ਪਰ ਉਹਨਾਂ ਨੇ ਬਾਅਦ ਚ ਇਲੈਕਸ਼ਨ ਲੜੀ, ਜਿੱਤੇ ਉਹ। ਸੋ ਇਹ ਇਹ ਕੋਈ ਨਹੀਂ ਹੈਗਾ।
ਇੱਕ ਗੱਲ ਹੋਰ ਆ ਵੀ Akali Dal Akali Dal ਇਹਦੇ ਨਾਲ Akali Dal ਨੂੰ ਕੋਈ ਇਫੈਕਟ ਪਏਗਾ? Akali Dal ਤੇ ਕੋਈ ਇਹਦਾ ਅਸਰ ਹੋਏਗਾ ਅੰਮ੍ਰਿਤਪਾਲ ਦੇ ਪੰਜਾਬ ਆਉਣ ਨਾਲ ਜਾਂ ਪੰਜਾਬ ਤੇ ਮਤਲਬ ਇਹਦਾ ਸਾਰਾ ਇਫੈਕਟ ਦੇ ਨਾਲ?
ਦੇਖੋ, ਗੱਲ ਇਹ ਹੈ ਕਿ ਇਹ ਤਾਂ ਹੈ ਕਿ ਖਲਾਅ ਤਾਂ ਪੈਦਾ ਹੋਏ ਹੋਇਆ ਇੱਕ ਅਕਾਲੀ ਪੋਲਿਟਿਕਸ ਦੇ ਵਿੱਚ, Akali Dal ਦੇ ਕਮਜ਼ੋਰ ਹੋਣ ਨਾਲ Akali Dal ਖਿੰਡਿਆ ਹੋਇਆ ਹੈ। ਉਹ ਤਾਂ ਜਿਹੜਾ ਬੱਝਵਾਂ Akali Dal ਸੀ, ਉਹਦੇ ਨਾਲ ਵੀ ਪਹਿਲਾਂ ਹੀ ਡਾਊਨ ਸੀ Akali Dal, ਤੇ ਜਿਹੜੀਆਂ ਪਿਛਲੀਆਂ ਚੋਣਾਂ ਦੇ ਨਤੀਜੇ ਆਪਾਂ ਨੂੰ ਦੱਸਦੇ ਆ। ਪਰ ਉਸ ਤੋਂ ਬਾਅਦ ਜਦੋਂ ਇਹ ਅਕਾਲ ਤਖਤ ਵਾਲਾ ਮੁੱਦਾ ਆਇਆ, ਅਕਾਲ ਤਖਤ ਦਾ ਮਸਲਾ ਵਿੱਚ ਉਹਨਾਂ ਦੀ ਪੇਸ਼ੀ, ਉਸ ਤੋਂ ਬਾਅਦ ਜਿਹੜਾ ਦੌਰ ਚੱਲਿਆ, ਉਹ 'ਚ ਫਿਰ ਇੱਕ ਹਿੱਸਾ Akali Dal ਦਾ ਜਿਹੜਾ ਪਹਿਲਾਂ ਇਕੱਠੇ ਸੀ, ਉਹ ਵੀ ਟੁੱਟ ਗਿਆ। ਉਹ ਵੀ ਵੱਖਰੀ ਮੈਂਬਰਸ਼ਿਪ ਕਰੀ ਜਾ ਰਹੇ ਆ, ਵੱਖਰਾ ਹੋਈ ਜਾ ਰਹੇ ਆ, ਵੱਖਰਾ ਆਪਣੀਆਂ ਕਰ ਰਹੇ, ਮੀਟਿੰਗਾਂ ਕਰ ਰਹੇ ਆ, ਤਾਂ Akali Dal ਹੋਰ ਖੰਡਾ ਚ ਆ ਗਿਆ। ਹਾਲਾਂਕਿ ਉਹਨਾਂ ਕੋਲ ਐਸਜੀਪੀਸੀ ਹੈ, ਸੁਖਬੀਰ ਬਾਦਲ ਦੁਬਾਰਾ ਪ੍ਰਧਾਨ ਬਣ ਗਏ ਨੇ, ਉਹਨਾਂ ਨੇ ਆਪਣੇ ਡੈਲੀਗੇਟ ਵੀ ਬਣਾ ਲਏ, ਉਹ ਟਿਕ ਗਏ ਨੇ। ਇਹ ਕਹਿ ਲਓ ਕਿ ਉਹਨਾਂ ਦਾ ਰਿਵਾਈਵਲ ਦਾ ਕੋਸ਼ਿਸ਼ ਹੋ ਰਹੀ ਹੈ ਉਹਨਾਂ ਵੱਲੋਂ। ਪਰ ਇਹਦੇ ਬਾਵਜੂਦ ਅਕਾਲੀ ਖੰਡਾ, ਉਹ ਜਿਹੜੀ ਖਾਲੀ ਥਾਂ ਸਿੱਖ ਨੁਮਾ ਪਾਰਟੀ ਵਾਸਤੇ, ਸਿੱਖਾਂ ਦੀ ਨੁਮਾਇੰਦਾ ਪੋਲੀਟੀਕਲ ਪਾਰਟੀ ਦੀ ਥਾਂ, ਸਪੇਸ ਜਿਹੜੀ ਹੈ ਇੱਕ ਇੱਕ ਐਂ ਕਹ ਲਓ ਕਿ ਇੱਕ ਬਣੀ ਹੋਈ ਹੈ, ਹੈਗੀ ਹੈ। ਤੇ ਸਵਾਲ ਇਹ ਵੀ ਕੀ ਉਹ ਫਿਲ ਕਰ ਸਕਦੇ ਅੰਮ੍ਰਿਤਪਾਲ ਦੀ ਪਾਰਟੀ? ਇਹ ਤਾਂ ਨਹੀਂ, ਪਰ ਉਹਦਾ ਅਸਰ ਤਾਂ ਪਏਗਾ ਹੀ। ਦੇਖੋ, ਤਰਨਤਾਰਨ 'ਚ ਜੇ ਉਹ ਹਰਾਇਆ ਕਿਹਨੂੰ ਹੈ, ਬੁਰੀ ਤਰ੍ਹਾਂ ਕੌਣ ਹਾਰਿਆ ਉੱਥੇ? Akali Dal ਦਾ ਨੁਮਾਇੰਦਾ ਹੀ ਹਾਰਿਆ ਨਾ। ਅੱਗੇ ਤਰਨਤਾਰਨ ਦੀ ਸੀਟ ਅਕਾਲੀ ਪੱਕੀ ਪੱਕੀ ਸੀਟ ਹੁੰਦੀ ਸੀਗੀ, Akali Dal ਦਾ ਹਾਰਿਆ। Akali Dal ਨੂੰ ਡੈਮੇਜ ਤਾਂ ਹੋਏਗਾ ਹੀ ਹੋਏਗਾ ਜੇ ਅੰਮ੍ਰਿਤਪਾਲ। ਹਾਂ, ਪਰ ਇਹ ਹੈ ਵੀ ਹੁਣ ਕਿਉਂਕਿ ਦੂਜੀਆਂ ਵੀ ਉਧਰ ਸਿਮਰਨਜੀਤ ਮਾਨ ਦਾ ਆਪਣਾ Akali Dal ਹੈ, ਉਹ ਕਹਿੰਦੇ ਸਾਡਾ ਕੋਈ ਨਹੀਂ ਉਹਨਾਂ ਨਾਲ, ਇਹ ਕਹਿੰਦੇ ਸਾਡਾ ਅਮਰਜੀਤ ਸਿਮਰਨਜੀਤ ਸਿੰਘ ਮਾਨ ਨਾਲ ਨਹੀਂ ਕੋਈ ਹੈਗਾ। ਤੇ ਇਹ ਜਿਹੜਾ ਹੁਣ ਨਵੀਂ ਮੈਂਬਰਸ਼ਿਪ ਹੋ ਰਹੀ ਆ, ਵੀ ਹੋ ਸਕਦਾ ਉਹ ਵੱਖਰਾ Akali Dal ਬਣ ਜਾਏ ਇੱਕ, ਫਿਰ Akali Dal ਇਹ ਹੈ, ਤੇ ਉਧਰ ਜਿਹੜੇ ਹੋਰ ਧੜੇ ਵੀ ਹੈਗੇ, ਛੋਟੇ ਮੋਟੇ ਜਿਹੜੇ ਹੋਰ ਧੜੇ ਵੀ ਹੈ, ਪਰ ਇੱਕ ਸਪੇਸ ਹੈਗੀ ਖਾਲੀ। ਪਰ ਉਹ ਕੁਐਸਚਨ ਹੈ ਵੀ ਕੀ ਇਹ ਸਪੇਸ ਨੂੰ ਸਾਰੇ ਨੂੰ ਲੈ ਸਕਦਾ ਹੈ amritpal singh, ਜਿਹੋ ਜਿਹਾ ਉਹਦਾ ਔਰਾ ਹੈਗਾ? ਹਾਲਾਂਕਿ ਉਹ ਹੁਣ ਕਹਿ ਰਹੇ ਅਸੀਂ ਤਾਂ Khalistan ਦੇ ਹਮਾਇਤੀ ਨਹੀਂ, ਅਸੀਂ ਤਾਂ ਉਹਦੇ ਹੈਗੇ ਵੀ ਪਾਰਲੀਮੈਂਟਰੀ ਪੋਲਿਟਿਕਸ ਚ, ਪਰ ਇੱਕ ਉਹਨਾਂ ਦਾ ਇਮੇਜ ਤਾਂ ਬਣਿਆ ਹੋਇਆ।
ਇੱਕ ਸਰ ਲਾਸਟ ਕੁਐਸਚਨ ਆ, ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਵੀ ਅੰਮ੍ਰਿਤਪਾਲ ਦੇ ਫਾਦਰ ਨੇ ਮੁਲਾਕਾਤ ਕੀਤੀ ਸੀਗੀ ਤੇ ਉਹਦਾ ਕੀ ਇਫੈਕਟ ਹੈ?
ਹਾਂ ਹਾਂ
ਗਿਆਨੀ ਹਰਪ੍ਰੀਤ ਸਿੰਘ ਮਤਲਬ ਜਿਸ ਤਰੀਕੇ ਨਾਲ ਇੰਡੀਪੈਂਡੈਂਟ ਚੱਲ ਰਿਹਾ, ਕਿ ਉਹ ਆ ਸਕਦਾ ਨਾਲ ਜਾਂ ਕਿੱਦਾਂ ਕੀ ਕੁਝ ਹੋਊਗਾ ਕੋਈ ਉਹਦਾ ਅਪਡੇਟ?
ਦੇਖੋ, ਕੋਈ ਅਜੇ ਕੁਝ ਕਿਹਾ ਨਹੀਂ ਜਾ ਸਕਦਾ। ਹੋ ਸਕਦਾ ਉਹਨੇ ਰਾਬਤਾ ਕੀਤਾ ਹੋਵੇ ਵੀ ਕੋਸ਼ਿਸ਼ ਹੋਵੇ ਕੋਆਰਡੀਨੇਸ਼ਨ ਕਰਨ ਦੀ, ਕਿ ਗਿਆਨੀ ਹਰਪ੍ਰੀਤ ਸਿੰਘ ਦੇ ਸੰਭਾਵਨਾ ਸੀਗੀ ਪਹਿਲਾਂ ਵੀ ਉਹ ਵੀ ਪੈਰਲਲ Akali Dal ਦੇ ਨੇਤਾ ਬਣ ਜਾਣਗੇ, ਜਾਂ ਉਹ ਵਿਚਰਦਾ ਪੋਲੀਟੀਸ਼ੀਅਨ ਵਾਂਗੂ ਹੀ ਰਹੇ ਆ, ਉਹ ਧਾਰਮਿਕ ਨੇਤਾ ਦੇ ਨਾਲ ਨਾਲ ਪੋਲੀਟੀਸ਼ੀਅਨ ਵਾਂਗੂ ਹੀ ਸਾਰਾ ਬਿਹੇਵ ਕਰ ਰਹੇ ਆ ਉਸ ਤਰ੍ਹਾਂ। ਤੇ ਉਹ ਕੋਸ਼ਿਸ਼ ਹੋ ਸਕਦੀ ਹੈ ਇਹਨਾਂ ਦੀ ਵੀ ਉਹ ਅਜੇ ਕਿਸੇ ਨਾਲ ਅਲਾਈ ਨਹੀਂ ਕੀਤੇ, ਵੀ ਹੋ ਸਕਦਾ ਇਹਦੇ ਨਾਲ, ਪਰ ਇਹ ਅਜੇ ਕੁਝ ਕਹਿਣਾ ਮੁਸ਼ਕਲ ਹੈ ਵੀ ਉਹਨਾਂ ਦਾ ਕੋਈ ਇਹਦਾ ਜਿਹੜਾ ਆਪਸ ਮੇਲ ਜੋਲ ਹੋਏਗਾ ਜਾਂ ਉਹ ਸ਼ਾਮਲ ਹੋਣਗੇ ਜਾਂ ਕੀ, ਅਜੇ ਤੱਕ ਕੋਈ ਸਪਸ਼ਟ ਇੰਡੀਕੇਸ਼ਨ ਨਹੀਂ ਹੈਗੀ ਇਹਦੇ ਵਾਸਤੇ। ਕੋਈ ਕੋਈ ਜੁੜੇ ਕੋਈ।
ਬਹੁਤ ਮਿਹਰਬਾਨੀ ਸਰ, ਸ਼ੁਕਰੀਆ ਜੀ।
ਓਕੇ।